ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਲਾਰਸਨ ਐਂਡ ਟਿਊਬਰੋ ਕੰਪਨੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਨੇ ਆਪਣੇ ਮੁਲਾਜ਼ਮਾਂ ਦੇ ਨਾਲ ਇੰਟਰੈਕਸ਼ਨ ਦੇ ਵਿੱਚ ਕਿਹਾ ਕਿ ਤੁਸੀਂ ਘਰੇ, ਜਦੋਂ ਉਹਨਾਂ ਨੂੰ ਪੁੱਛਿਆ ਕਿ ਸ਼ਨੀਵਾਰ ਤੁਸੀਂ ਕਿਉਂ ਕੰਮ ਲੈਂਦੇ ਹੋ, ਉਹ ਕਹਿੰਦੇ ਮੈਂ ਮੈਨੂੰ ਤਾਂ ਦੁੱਖ ਇਸ ਗੱਲ ਦਾ ਕਿ ਮੈਂ ਐਤਵਾਰ ਕੰਮ ਕਿਉਂ ਨਹੀਂ ਲੈਂਦਾ, ਅਤੇ ਵੀ ਐਤਵਾਰ ਵੀ ਕੰਮ ਕਰਿਆ ਕਰੀਏ। ਤੁਸੀਂ ਘਰੇ ਬੈਠੇ ਘਰ ਵਾਲਿਆਂ ਜਾਂ ਘਰ ਵਾਲੀਆਂ ਦੇ ਮੂੰਹ ਦੇਖਣ ਦੀ ਬਜਾਏ ਦਫ਼ਤਰ ਆਇਆ ਕਰੋ, ਕੰਮ ਕਰਿਆ ਕਰੋ, ਅਤੇ ਨੱਬੇ ਨੱਬੇ ਘੰਟੇ ਕੰਮ ਕਰਾਂਗੇ ਤਾਂ ਸਾ ਅਸੀਂ ਤਰੱਕੀ ਕਰ ਸਕਾਂਗੇ, ਤਾਂ ਸਾਡਾ ਤਾਂ ਅਸੀਂ ਦੇਸ਼ ਦੀ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਆਰਥਿਕਤਾ ਹੈ ਉਹ ਬਣ ਸਕਾਂਗੇ। ਉਸ ਦਾ ਜਿੱਥੇ ਹੋਰ ਲੋਕਾਂ ਨੇ ਵਿਰੋਧ ਕੀਤਾ ਤਾਂ ਬਹੁਤ ਸਾਰੇ ਜਿਹੜੇ ਸੈਲੀਬ੍ਰਿਟੀਜ਼ ਹੈ, ਸਾਡੀ ਇੱਕ ਫਿਲਮ ਅਭਿਨੇਤਰੀ ਜਿਹੜੀ ਹੈ ਦੀਪਿਕਾ ਪਾਦੂਕੋਨ, ਉਸ ਨੇ ਇਸ ਦੇ ਬਿਆਨ ਦੀ ਸਖਤ ਨਿੰਦਿਆ ਕੀਤੀ ਹੈ। ਇਸ ਤੋਂ ਬਿਨਾਂ ਜਿਹੜੀ ਸਾਡੀ ਆਪਣੇ ਬੈਡਮਿੰਟਨ ਦੀ ਖਿਡਾਰਨ ਹੈ ਕੁੜੀ, ਓਲੰਪਿਕ ਮੈਡਲ ਜਿੱਤਿਆ ਹੋਇਆ ਜਿਸ ਨੇ, ਜਵਾਲਾ ਗੁੱਟਾ, ਉਸ ਨੇ ਵੀ ਇਸ ਦੀ ਨਿੰਦਿਆ ਕੀਤੀ ਹੈ ਵੀ ਇਸ ਤਰ੍ਹਾਂ ਦੇ ਜਿਹੜੇ ਘਰੇਲੂ ਗੱਲਾਂ ਦੇ ਉੱਤੇ ਬਿਆਨ ਨੇ ਬਹੁਤ ਮਾੜੇ ਹੈ। ਇਸ ਤੋਂ ਇਲਾਵਾ ਦੁਨੀਆ ਹੋਰ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਉਹ ਕਹਿੰਦਾ ਵੀ ਮੈਨੂੰ ਇਹ ਹੈ ਵੀ ਥੋਤੋਂ ਮੈਂ ਐਤਵਾਰ ਕੰਮ ਕਿਉਂ ਨਹੀਂ ਲੈਂਦਾ, ਜਦ ਕਿ ਮੈਂ ਖੁਦ ਆਪ ਕੰਮ ਕਰਦਾ ਐਤਵਾਰ। ਅਸੀਂ ਬਹੁਤ ਸਾਰੇ ਲੋਕਾਂ ਨੇ ਸਵਾਲ ਪੁੱਛਿਆ ਵੀ ਸੁਬਰਾਮਨੀਅਨ ਜੀ, ਤੁਸੀਂ ਇੱਕ ਸਾਲ ਦੇ ਵਿੱਚ ਇਕਵੰਜਾ ਕਰੋੜ ਰੁਪਈਆ ਤਨਖਾਹ ਲੈਂਦੇ ਹੋ, ਇਕਵੰਜਾ ਕਰੋੜ ਰੁਪਈਆ ਤਨਖਾਹ, ਹਰ ਮਹੀਨੇ ਦੀ ਤਨਖਾਹ ਤੁਹਾਡੀ ਸਵਾ ਚਾਰ ਕਰੋੜ ਹੈ, ਅਤੇ ਦਿਨ ਦੇ ਹਿਸਾਬ ਨਾਲ ਦੇਖ ਲਓ ਕਿੰਨੀ ਬਣ ਗਈ, ਤੁਸੀਂ ਲੱਖਾਂ ਰੁਪਈਏ ਦਿਨ ਦੇ ਕਮਾਉਂਦੇ ਹੋ, ਕੀ ਮੁਲਾਜ਼ਮਾਂ ਨੂੰ ਕੁਛ ਦਿੰਦੇ ਹੋ? ਪਿੱਛੇ ਇਹ ਆਇਆ ਸੀ ਕਿ ਵੀ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਇਹਨਾਂ ਵੱਡੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਹੈ, ਉਹਨਾਂ ਦੀਆਂ ਜਿਹੜੀਆਂ ਔਸਤ ਤਨਖਾਹਾਂ ਨੇ ਉਹ ਲਗਭਗ ਖੜੋਤ ਦੇ ਵਿੱਚ ਨੇ ਪਿਛਲੇ ਕਾਫੀ ਸਮੇਂ ਤੋਂ, ਉਹਨਾਂ 'ਚ ਕੋਈ ਬਹੁਤ ਵੱਡੇ ਵਾਧੇ ਨਹੀਂ ਹੋ ਰਹੇ, ਜਦ ਕਿ ਜਿਹੜੇ ਇਹਨਾਂ ਦੇ ਉੱਪਰਲੇ ਅਧਿਕਾਰੀ ਹੈ ਉਹਨਾਂ ਦੇ ਵਿੱਚ ਉਹਨਾਂ ਦੀਆਂ ਤਨਖਾਹਾਂ 'ਚ ਵੱਡੇ ਵਾਧੇ ਹੋ ਰਹੇ ਹੈ, ਅਤੇ ਜਿਹੜੇ ਕਾਰਪੋਰੇਟ ਇਹਨਾਂ ਦੇ ਮਾਲਕ ਨੇ ਕੰਪਨੀਆਂ ਦੇ, ਉਹਨਾਂ ਦੇ ਮੁਨਾਫਿਆਂ 'ਚ ਬੇਥਾਹ ਵਾਧਾ ਹੋਇਆ ਹੈਗਾ ਇਹਨਾਂ ਸਮਿਆਂ 'ਚ। ਇਹ ਹੁਣ ਜਿਹੜਾ ਇਹ ਕੰਮ ਕਰਦੇ ਹੈ ਜਾਂ ਕੰਮ ਉਹਨਾਂ ਤੋਂ ਲੈਂਦੇ ਹੈ, ਕੀ ਉਹ ਕੰਮ ਦੇਸ਼ ਦੀ ਤਰੱਕੀ 'ਚ ਗਿਣਿਆ ਜਾਂਦਾ ਹੈ ਜਾਂ ਕਾਰਪੋਰੇਟਾਂ ਦੀ ਤਰੱਕੀ 'ਚ ਗਿਣਿਆ ਜਾਂਦਾ ਹੈ? ਕੀ ਕਾਰਪੋਰੇਟਾਂ ਦੀ ਤਰੱਕੀ ਕਰਨ ਨੂੰ ਦੇਸ਼ ਦੀ ਤਰੱਕੀ ਕਿਹਾ ਜਾ ਸਕਦਾ? ਬਿਲਕੁਲ ਵੀ ਨਹੀਂ। ਸੋ ਇਸ ਕਰਕੇ ਇਹ ਨਿਰਾ ਕਾਰਪੋਰੇਟਾਂ ਦੇ ਹੱਥ 'ਚ ਖੇਡਣ ਵਾਲੀ ਗੱਲ ਹੈ। ਅਤੇ ਇਸ ਦੇ ਉੱਤੇ ਕੁਛ ਗੱਲਾਂ ਇਹ ਵੀ ਸਾਹਮਣੇ ਆਈਆਂ ਨੇ ਪਿੱਛੇ, ਜਿਹੜਾ ਵਰਕ ਪ੍ਰੈਸ਼ਰ ਹੈ ਲੋਕਾਂ ਦੇ ਉੱਤੇ ਇਹਨਾਂ ਕੰਪਨੀਆਂ ਦੇ ਵਿੱਚ, ਉਹੀ ਕੰਪਨੀਆਂ ਅਮਰੀਕਾ ਦੇ ਦੀਆਂ ਕੰਪਨੀਆਂ ਜਦੋਂ ਅਮਰੀਕਾ, ਕੈਨੇਡਾ, ਜਪਾਨ ਦੂਜੀਆਂ ਥਾਵਾਂ 'ਤੇ ਕੰਮ ਕਰਦੀਆਂ ਨੇ ਤਾਂ ਉਹ ਮੁਲਾਜ਼ਮਾਂ ਤੋਂ ਉੱਥੋਂ ਦੇ ਕਾਨੂੰਨਾਂ ਮੁਤਾਬਕ ਕੰਮ ਲੈਂਦੀਆਂ ਨੇ।
ਉਹੀ ਕੰਪਨੀਆਂ ਜਦੋਂ ਭਾਰਤ 'ਚ ਕੰਮ ਕਰਦੀਆਂ ਨੇ ਤਾਂ ਉਹ ਇੱਥੇ ਕਾਨੂੰਨਾਂ ਦੀ ਉਲੰਘਣਾ ਕਰਕੇ ਦੇਸ਼ ਦੀ ਸਰਕਾਰ ਵੀ ਉਹਨਾਂ 'ਤੇ ਕੋਈ ਐਕਸ਼ਨ ਨਹੀਂ ਲੈਂਦੀ। ਜਿਹੜੇ ਮੁਲਾਜ਼ਮ ਹੈ ਉਹਨਾਂ ਤੋਂ ਦਸ ਦਸ ਘੰਟੇ, ਗਿਆਰਾਂ ਗਿਆਰਾਂ ਘੰਟੇ ਕੰਮ ਲੈਂਦੀਆਂ ਨੇ ਔਸਤ ਤੌਰ 'ਤੇ। ਜਿਹੜਾ ਇਨਫੋਸਿਸ ਦਾ ਕੋ ਫਾਊਂਡਰ ਜਿਹੜਾ ਹੈਗਾ ਆਪਣਾ ਨਰਾਇਣ ਮੂਰਤੀ, ਜਿਹੜਾ ਕਹਿੰਦਾ ਸੀ ਸੱਤਰ ਘੰਟੇ ਹਫ਼ਤੇ ਦੇ ਕੰਮ ਕਰਿਆ ਕਰਨ, ਉਸ ਦੀ ਕੰਪਨੀ ਦੇ ਵਿੱਚ ਮੈਨੂੰ ਨਿੱਜੀ ਤਜਰਬਾ ਹੈ ਕਿ ਵੀ ਔਸਤ ਦਸ ਘੰਟਿਆਂ ਤੋਂ ਵੱਧ ਕੰਮ ਲਿਆ ਜਾਂਦਾ ਸੀ ਜਦੋਂ ਉਹਦੇ ਆਪਣੇ ਇੰਜੀਨੀਅਰ ਉਹਨੇ ਰੱਖੇ ਹੋਏ ਸੀ। ਸੋ ਉਹਨਾਂ ਦਾ ਉਹਨਾਂ ਦੀ ਇੱਛਾ ਹੈ ਵੀ ਔਸਤ ਚੌਦਾਂ ਘੰਟੇ ਕਿਉਂ ਨਹੀਂ ਲੈਂਦੇ, ਪੰਦਰਾਂ ਘੰਟੇ, ਸੋਲਾਂ ਘੰਟੇ, ਅਠਾਰਾਂ ਘੰਟੇ ਕਿਉਂ ਨਹੀਂ ਲੈਂਦੇ? ਇਹ ਇਹਨਾਂ ਨੂੰ ਤਕਲੀਫ ਹੈ। ਪਿੱਛੇ ਇੱਕ ਬੜੀ ਦੁਰਘ ਮਾੜੀ ਦੁਰਘਟਨਾ ਹੋਈ ਸੀ ਪਿੱਛੇ ਜੇ, ਇੱਕ ਅਮਰੀਕਾ ਦੀ ਬਹੁਤ ਵੱਡੀ ਕੰਪਨੀ ਹੈ Ernst and Young, E and Y, ਉਸ ਦੇ ਵਿੱਚ ਇੱਕ ਸੀ ਏ ਵਜੋਂ ਕੰਮ ਕਰਦੀ ਕੁੜੀ ਸੀਗੀ ਅੰਨਾ ਸੇਬਾਸਤੀਅਨ ਪੈਰਾਈਲ। ਉਸ ਕੁੜੀ ਨੇ ਸੁਈਸਾਈਡ ਕਰ ਲਿਆ ਸੀ ਥੋੜ੍ਹੇ ਸਮੇਂ ਬਾਅਦ ਹੀ, ਅਜੇ ਨੌਕਰੀ ਜੁਆਇਨ ਕਰਿਆ ਨੂੰ ਥੋੜ੍ਹਾ ਸਮਾਂ ਹੋਇਆ ਸੀ। ਉਸ ਤੋਂ ਬਾਅਦ ਉਹਦੀ ਮਾਂ ਨੇ ਇੱਕ ਚਿੱਠੀ ਕੱਢੀ ਸੀ ਵੀ ਉਸ ਕੁੜੀ ਦੇ ਉੱਤੇ ਕੰਮ ਦਾ ਦਬਾਅ ਇੰਨਾ ਜ਼ਿਆਦਾ ਸੀ ਕਿ ਉਸ ਦਬਾਅ ਨੂੰ ਨਾ ਝੱਲਦੀ ਹੋਈ ਉਹ ਆਪਣੀ ਜੀਵਨ ਲੀਲਾ ਖਤਮ ਕਰ ਗਈ। ਜਿਹੜੇ ਬੱਚੇ ਨਾ ਕੰਪਨੀਆਂ 'ਚ ਕੰਮ ਕਰਦੇ ਆ, ਉਹਨਾਂ 'ਤੇ ਜਿਹੜਾ ਸਟ੍ਰੈਸ ਦਾ ਲੈਵਲ ਹੈਗਾ, ਉਹਨਾਂ 'ਤੇ ਜਿੰਨਾ ਦਬਾਅ ਪੈਂਦਾ ਹੈਗਾ, ਉਹ ਬੇਹਿਸਾਬ ਜ਼ਿਆਦਾ ਹੈ। ਕੱਲ੍ਹ ਸੀ ਪੀ I M L ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਕਾਮਰੇਡ ਰਾਜਾ ਰਾਮ ਸਿੰਘ ਜੀ, ਉਹਨਾਂ ਨੇ ਭਾਰਤ ਦਾ ਜਿਹੜਾ ਲੇਬਰ ਮਿਨਿਸਟਰ ਹੈਗਾ ਮਨਸੁਖ ਮਾਂਡਵੀਆ, ਉਹਨਾਂ ਨੂੰ ਇੱਕ ਚਿੱਠੀ ਦਿੱਤੀ ਹੈ। ਉਹਦੇ 'ਚ ਉਹਨੇ ਬਹੁਤ ਸਾਰੇ ਅਧਿਐਨਾਂ ਦਾ ਹਵਾਲਾ ਦਿੱਤਾ ਹੈ ਵੀ ਇਹ ਜਿਹੜਾ ਜ਼ਿਆਦਾ ਕੰਮ ਲੈਣਾ, ਇਹਦੇ ਨਾਲ ਕੋਈ ਪ੍ਰੋਡਕਟੀਵਿਟੀ ਵੱਧਦੀ ਨਹੀਂ, ਸਗੋਂ ਘਟਦੀ ਹੈ। ਥੱਕੇ ਥੱਕੇ ਲੋਕ ਕਿੰਨਾ ਕੁ ਜ਼ਿਆਦਾ ਕੰਮ ਕਰਨਗੇ? ਸੋ ਇਹ ਇਹ ਜਿਹੜਾ ਸ ਗਲਤ ਹੈ। ਅਤੇ ਇਹਨਾਂ ਦੀ ਜਿਹੜੀ ਹੈ, ਜਿਹੜੇ ਇਹ ਕਾਰਪੋਰੇਟ ਘਰਾਣੇ ਹੈ, ਇਹ ਜਿਹੜੇ ਕੰਮ ਲੈ ਰਹੇ ਹੈ, ਇਹਨਾਂ 'ਚ ਉਹਨਾਂ ਨੇ ਕੁਛ ਹੋਰ ਦੇ ਨਾਂ ਵੀ ਲਿਖੇ ਹੈ ਜਿਹੜੇ ਇਸ ਇੱਧਰਲੇ ਪਾਸੇ ਨੂੰ ਤੁਰੇ ਹੋਏ ਹੈ। ਸੱਜਣ ਜਿੰਦਲ ਹੈ ਜਿੰਦਲ ਸਟੀਲ ਦਾ, ਭਵੀਸ਼ ਅਗਰਵਾਲ ਹੈ ਓਲਾ ਦਾ, ਅਤੇ ਇਹ ਜਿਹੜਾ ਇਨਫੋਸਿਸ ਦੇ ਦੀ ਤਾਂ ਗੱਲ ਹੋ ਹੀ ਗਈ। ਵੀ ਇਹਨਾਂ ਦੀ ਜਾਂਚ ਪੜਤਾਲ ਕਰਾਓ ਵੀ ਇਹ ਆਪਣੇ ਮੁਲਾਜ਼ਮਾਂ ਤੋਂ ਕੀ ਭਾਰਤ ਦੇ ਕਾਨੂੰਨਾਂ ਦੀ ਉਲੰਘਣਾ ਕਰਕੇ ਤਾਂ ਨਹੀਂ ਕੰਮ ਲੈ ਰਹੇ। ਸਾਰੇ ਦੇਸ਼ ਨੂੰ ਅਤੇ ਖਾਸ ਤੌਰ 'ਤੇ ਭਾਰਤੀ ਜਿਹੜੀ ਮਜ਼ਦੂਰ ਲਹਿਰ ਹੈ, ਉਸ ਨੂੰ ਇਸ ਮੁੱਦੇ ਨੂੰ ਚੁੱਕਣਾ ਚਾਹੀਦਾ ਹੈ। ਅਗਲੀ ਗੱਲ ਦੋਸਤੋ, ਜਿਹੜਾ ਹੈ ਮੋਦੀ ਜੀ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀਗਾ ਵੀ ਜਦੋਂ ਤੱਕ ਮੇਰੀ ਮਾਂ ਜਿਉਂਦੀ ਸੀ ਮੈਨੂੰ ਲੱਗਦਾ ਸੀ ਕਿ ਮੈਂ ਆਮ ਬੰਦਿਆਂ ਵਾਂਗ ਜਨਮ ਲਿਆ ਹੋਇਆ ਹੈ, ਪਰ ਮੇਰੇ ਮਾਤਾ ਦੇ ਤੁਰ ਜਾਣ ਤੋਂ ਬਾਅਦ ਮੈਨੂੰ ਮੇਰੇ ਆਪਦੇ ਕੰਮਾਂ ਨੂੰ ਦੇਖਣ ਤੋਂ ਬਾਅਦ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਮੈਂ ਆਮ ਬੰਦਿਆਂ ਵਾਂਗ ਜਨਮ ਨਹੀਂ ਲਿਆ, ਮੈਨੂੰ ਪਰਮਾਤਮਾ ਨੇ ਸਿੱਧਾ ਹੀ ਕੋਈ ਖਾਸ ਕੰਮਾਂ ਲਈ ਭੇਜਿਆ ਹੋਇਆ, ਜਾਣੀ ਕਿ ਮੈਂ ਨਾਨ ਬਾਇਓਲੋਜੀਕਲ ਹਾਂ। ਅਤੇ ਹੁਣ ਕੱਲ੍ਹ ਇੱਕ ਪੋਡਕਾਸਟ ਇੰਟਰਵਿਊ ਚੱਲਦੀ ਸੀਗੀ, ਉਸ ਇੰਟਰਵਿਊ ਦੇ ਵਿੱਚ ਉਸ ਨੇ ਇਹ ਕੁਦਰਤੀ ਉਹ ਤੋਂ ਕਹਿ ਹੋ ਗਿਆ ਕਿ ਵੀ ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਗਲਤੀਆਂ ਕਰ ਸਕਦਾ, ਮੈਂ ਕੋਈ ਰੱਬ ਨਹੀਂ ਹੈ। ਅਤੇ ਇਹ ਹੁਣ ਜਾਂ ਤਾਂ ਪੋਡਕਾਸਟ 'ਤੇ ਇੰਟਰਵਿਊ ਲੈਣ ਵਾਲਾ ਬੰਦਾ ਜਿਹੜਾ ਹੈਗਾ ਇਹ ਸੰਸਥਾ ਦਾ ਨਾਂ ਜ਼ੀਰੋਧਾ ਹੈਗਾ ਤੇ ਬੰਦਾ ਜਿਹੜਾ ਲੈ ਰਿਹਾ ਸੀ ਨਿਖਲ ਨਿਖਲ ਕਾਮਤ ਹੈ। ਜੇ ਨਿਖਲ ਕਾਮਤ ਆਮ ਪੱਤਰਕਾਰ ਹੁੰਦਾ, ਜਿਹੇ ਜਿਹੇ ਪੱਤਰਕਾਰ ਹੋਣੇ ਚਾਹੀਦੇ ਹੈ, ਤਾਂ ਉਹਨਾਂ ਨੂੰ ਉਲਟਾ ਸਵਾਲ ਕਰਦਾ ਵੀ ਤੁਸੀਂ ਉਦੋਂ ਉਹ ਬਿਆਨ ਦਿੱਤਾ ਸੀ, ਹੁਣ ਇਹ ਦਿੱਤਾ ਸੀ, ਦੱਸੋ ਕਿਹੜੇ ਬਿਆਨ ਨੂੰ ਤੁਸੀਂ ਠੀਕ ਮੰਨੀਏ? ਕੀ ਇਹਨੂੰ ਮੰਨੀਏ ਵੀ ਮੈਂ ਰੱਬ ਨਹੀਂ ਹਾਂ, ਕੀ ਉਹਨੂੰ ਮੰਨੀਏ ਵੀ ਮੈਂ ਰੱਬ ਹਾਂ? ਕੀ ਹੈ ਤੁਹਾਡਾ ਸਟੈਂਡ? ਇਹ ਮੋਦੀ ਦਾ ਦੋਗਲਾਪਣ ਵੀ ਹੈ, ਜਾਣੀ ਉਹ ਦੇਖ ਕੇ ਗੱਲਾਂ ਕਰਦੇ ਆ, ਕਦੇ ਕੋਈ ਕਦੇ ਕੋਈ, ਆਪਦੀਆਂ ਗੱਲਾਂ ਨੂੰ ਆਪ ਹੀ ਰੱਦ ਕਰਦੇ ਆ। ਅਗਲੀ ਗੱਲ ਦੋਸਤੋ ਇਹ ਹੈ ਵੀ ਐਸਕੇਐਮ ਨੇ ਕੱਲ੍ਹ ਪਰਸੋਂ ਫੈਸਲਾ ਕੀਤਾ ਸੀਗਾ ਉੱਥੋਂ ਦੀ ਪੰਚਾਇਤ ਦੇ ਮਹਾਪੰਚਾਇਤ ਦੇ ਵਿੱਚ ਮੋਗੇ ਦੀ ਚ ਵੀ ਅਸੀਂ ਐਸਕੇਐਮ ਦੀ ਟੀਮ ਇਹਨਾਂ ਦੋਏ ਮੋਰਚਿਆਂ ਤੇ, ਖਨੌਰੀ ਤੇ ਸ਼ੰਭੂ ਤੇ ਜਾਊਗੀ ਤੇ ਉਹਨਾਂ ਨੂੰ ਗੱਲਬਾਤ ਲਈ ਸੱਦੂਗੀ ਤੇ ਗੱਲਬਾਤ ਪੰਦਰਾਂ ਤਰੀਕ ਨੂੰ ਹੋਣੀ ਹੈ। ਉਹ ਪੰਦਰਾਂ ਤਰੀਕ ਦੀ ਗੱਲਬਾਤ ਦੇ ਸੱਦੇ ਦੇਣ ਲਈ ਕੱਲ੍ਹ ਗਏ ਹੈ, ਇੱਕ ਚੰਗੀ ਗੱਲ ਹੈ, ਅਸੀਂ ਇਹਦਾ ਸਵਾਗਤ ਕਰਦੇ ਹਾਂ। ਤੇ ਕਈ ਲੋਕ ਉੱਥੇ ਕਾਕਾ ਸਿੰਘ ਕੋਰੜਾ ਦੇ ਬਿਆਨਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕਰਕੇ ਅਜਿਹਾ ਦੇਣ ਦੀ ਪ੍ਰਭਾਵ ਕੋਸ਼ਿਸ਼ ਕਰ ਰਹੇ ਆ ਕਿ ਉਹ ਚਾਹੁੰਦਾ ਵੀ ਤੁਸੀਂ ਪੰਜ ਸੱਤ ਟਰਾਲੀਆਂ ਇੱਥੇ ਲਾ ਲਓ, ਹੋਰ ਲਾ ਲਓ, ਕਹੀਆਂ ਨੇ ਉਹਨੇ ਗੱਲਾਂ। ਪਰ ਕੱਲ੍ਹ ਕਿਉਂਕਿ ਕੋਈ ਗੱਲਬਾਤ ਨਹੀਂ ਸੀ ਹੋਣੀ, ਕੱਲ੍ਹ ਤਾਂ ਗੱਲਬਾਤ ਦਾ ਸੱਦਾ ਦਿੱਤਾ ਜਾਣਾ ਸੀ। ਜਦੋਂ ਗੱਲਬਾਤ ਹੋਊਗੀ ਉਹਦੇ 'ਚ ਕੀ ਫੈਸਲੇ ਹੁੰਦੇ ਆ ਉਹਨੂੰ ਦੇਖਣ ਦੀ ਲੋੜ ਹੈ। ਆਹ ਗੱਲਾਂ ਜਿਹੜੀਆਂ ਤੋੜ ਮਰੋੜ ਕੇ ਕੁਝ ਸੋਸ਼ਲ ਮੀਡੀਆ ਤੇ ਪੇਸ਼ ਕਰ ਰਹੇ ਹੈ, ਉਹ ਇੱਕ ਚੈਨਲ ਤਾਂ ਆਪਦੇ ਆਪ ਨੂੰ ਇਹੀ ਦੱਸ ਰਿਹਾ ਵੀ ਇੱਕ ਐਸਕੇਐਮ ਪੋਲੀਟੀਕਲ ਹੈ, ਇੱਕ ਨਾਨ ਪੋਲੀਟੀਕਲ ਹੈ। ਉਹਨੂੰ ਕਿਹਨੇ ਦੱਸਤਾ ਵੀ ਐਸਕੇਐਮ ਪੋਲੀਟੀਕਲ ਹੈ? ਕੋਈ ਨਾਨ ਪੋਲੀਟੀਕਲ ਤਾਂ ਉਹਨੇ ਨਾਂ ਰੱਖਿਆ ਹੋਇਆ ਤੇ ਉਹਦੇ ਤੇ ਇਤਰਾਜ਼ ਵੀ ਲੱਗਦੇ ਹੈ, ਪਰ ਤੁਸੀਂ ਪੋਲੀਟੀਕਲ ਤੇ ਨਾਨ ਪੋਲੀਟੀਕਲ ਇਹ ਕਿਹੜੇ ਨਾਂ ਧਰ ਲਏ ਤੁਸੀਂ ਆਪਣੇ ਆਪ? ਸੋ ਅਜਿਹੇ ਲੋਕਾਂ ਤੋਂ ਸਾਨੂੰ ਬਚ ਕੇ ਰਹਿਣ ਦੀ ਲੋੜ ਹੈ। ਦੂਜਾ, ਡੱਲੇਵਾਲ ਸਾਹਿਬ ਨੇ ਇੱਕ ਚੰਗਾ ਬਿਆਨ ਕੱਲ੍ਹ ਇਹ ਦਿੱਤਾ ਕਿ ਵੀ ਜਿਹੜੇ ਬੀਜੇਪੀ ਦੇ ਆਗੂ ਮੇਰਾ ਵਰਤ ਖੁਲ੍ਹਾਉਣ ਵਾਸਤੇ ਉੱਥੇ ਅਕਾਲ ਤਖਤ ਤੇ ਜਾਂਦੇ, ਉਹ ਅਕਾਲ ਤਖਤ ਤੇ ਜਾਣ ਦੀ ਬਜਾਏ ਦਿੱਲੀ ਜਾਣ, ਪ੍ਰਧਾਨ ਮੰਤਰੀ ਮੋਦੀ ਨੂੰ ਕਹਿਣ ਜਾ ਕੇ ਵੀ ਭਾਈ ਗੱਲਬਾਤ ਕਰ, ਕਿਸਾਨਾਂ ਦੇ ਮਸਲੇ ਹੱਲ ਕਰ। ਇਹੀ ਗੱਲ ਸਾਰੀ ਦੁਨੀਆ ਕਹਿ ਰਹੀ ਹੈ। ਸੋ ਬੀਜੇਪੀ ਦੇ ਪੰਜਾਬ ਦੇ ਆਗੂਆਂ ਨੂੰ ਪੜ੍ਹਿਆ ਵਿਚਾਰ ਲੈਣਾ ਚਾਹੀਦਾ ਵੀ ਆਉਣ ਵਾਲਾ ਸਮਾਂ ਉਹਨਾਂ ਲਈ ਬਹੁਤ ਮਾੜਾ ਆ ਰਿਹਾ ਹੈ ਦੁਬਾਰਾ ਫੇਰ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਹੈਗੀ ਹੈ ਟਰੰਪ ਬਾਰੇ। ਟਰੰਪ ਦੇ ਬਾਰੇ 'ਚ ਵੀ ਟਰੰਪ ਨੇ ਪਿੱਛੇ ਇੱਕ ਬਿਆਨ ਦਿੱਤਾ ਵੀ ਮੈਂ ਗ੍ਰੀਨਲੈਂਡ ਦੇ ਉੱਤੇ ਵੀ ਕਬਜ਼ਾ ਕਰ ਲੈਣਾ, ਉਹਨੂੰ ਖਰੀਦ ਲੈਣਾ। ਗ੍ਰੀਨਲੈਂਡ ਜਿਹੜਾ ਹੈਗਾ ਉਹ ਬਰਫ਼ ਨਾਲ ਢਕਿਆ ਹੋਇਆ ਬਹੁਤਾ ਏਰੀਆ ਤੇ ਡੈਨਮਾਰਕ ਦਾ ਉਹ ਹਿੱਸਾ ਰਿਹਾ, ਹਾਲੇ ਵੀ ਉਹਨੂੰ ਪੂਰਨ ਆਜ਼ਾਦੀ ਨਹੀਂ ਡੈਨਮਾਰਕ ਤੋਂ ਮਿਲੀ ਹੋਈ। ਤੇ ਉੱਥੇ ਉਹ ਸਿਰਫ ਉਹ ਜਿਹੜਾ ਹਿੱਸਾ ਹੈਗਾ ਉਹ ਵੀਹ ਲੱਖ ਸਕੁਏਅਰ ਕਿਲੋਮੀਟਰ ਉਹਦਾ ਏਰੀਆ ਤੇ ਸਿਰਫ ਸੱਠ ਹਜ਼ਾਰ ਉਹਦੀ ਆਬਾਦੀ ਹੈਗੀ ਗ੍ਰੀਨਲੈਂਡ ਦੀ। ਤੇ ਉਸ ਦੀ ਜਿਹੜੀ ਧਰਤੀ ਹੈ ਉਹਦੇ ਜਿਹੜੇ ਆਈਸ ਕੈਪਸ ਹੈ ਜਿਹੜੀਆਂ ਉੱਥੇ ਬਰਫ਼ ਦੇ ਤੋਦੇ ਜੰਮੇ ਹੋਏ ਆ ਬਹੁਤ ਆਦਿ ਕਾਲ ਤੋਂ, ਉਹ ਤੇਜ਼ੀ ਨਾਲ ਪਿਘਲ ਰਹੇ ਆ ਤੇ ਉਹਦੇ ਥੱਲੋਂ ਜੋ ਕੁਛ ਨਿਕਲ ਰਿਹਾ ਉਹਦੇ ਹਿਸਾਬ ਨਾਲ ਲੱਗ ਰਹੇ ਰਿਹਾ ਵੀ ਉੱਥੇ ਤੇਲ ਦੇ ਬਹੁਤ ਵੱਡੇ ਭੰਡਾਰ ਨੇ। ਤੇ ਜਿਹੜੇ ਤੇਲ ਦੇ ਭੰਡਾਰ ਨੇ ਉਹਨਾਂ ਦਾ ਉਹਨਾਂ ਦੀ ਉਮੀਦ ਇਹ ਹੈ ਵੀ ਨੱਬੇ ਅਰਬ ਬੈਰਲ ਤੇਲ ਭੰਡਾਰ ਹੈਗਾ ਉੱਥੇ। ਤੇ ਦੁਨੀਆ ਦੀ ਤੀਹ ਪਰਸੈਂਟ ਗੈਸ ਉੱਥੇ ਮਿਲ ਸਕਦੀ ਹੈਗੀ। ਤੇ ਜਿਹੜੇ ਰੇਅਰ ਅਰਥ ਐਲੀਮੈਂਟਸ ਹੈ, ਜਿਹੜੇ ਜਿਹੜੀ ਅੱਜ ਕੱਲ੍ਹ ਆਹ ਨਵੀਂ ਟੈਕਨੋਲੋਜੀ ਦੇ ਵਿੱਚ ਵਰਤੇ ਜਾ ਰਹੇ ਆ, ਖਾਸ ਤੌਰ ਤੇ ਜਿਹੜੀਆਂ ਬੈਟਰੀਆਂ ਨੇ, ਉਹ ਉੱਥੇ ਬਹੁਤ ਵੱਡੀ ਮਾਤਰਾ 'ਚ ਨੇ। ਟਰੰਪ ਦੀ ਨਿਗਾਹ ਉਹਦੇ ਤੇ ਹੈ। ਇੱਕ ਤਾਂ ਉਧਰ ਨੂੰ ਤੁਰਿਆ ਹੋਇਆ, ਦੂਜੇ ਆਪਦੇ ਦੇਸ਼ ਦੇ ਵਿੱਚ ਉਹਦੇ ਨਿਊ ਆਪਣੇ ਜਿਹੜੀ ਲਾਸ ਐਂਜਲਸ ਹੈ, ਉਹਦੇ 'ਚ ਅੱਗ ਲੱਗੀ ਨੂੰ ਤਕਰੀਬਨ ਹਫ਼ਤਾ ਹੋ ਗਿਆ ਤੇ ਦਸ ਹਜ਼ਾਰ ਤੋਂ ਵੱਧ ਘਰ ਢਹਿ ਗਏ, ਡੇਢ ਲੱਖ ਤੋਂ ਵੱਧ ਲੋਕ ਵਿਸਥਾਪਿਤ ਹੋ ਗਏ ਤੇ ਇਸ ਤਰ੍ਹਾਂ ਹੋਰ ਬਹੁਤ ਵੱਡਾ ਨੁਕਸਾਨ ਉੱਥੇ ਹੋ ਰਿਹਾ ਹੈ। ਹਾਲਾਂਕਿ ਚਾਹੇ ਉਹਨੇ ਹਾਲੇ ਰਾਸ਼ਟਰਪਤੀ ਵਜੋਂ ਨਹੀਂ ਲਿਆ, ਪਰ ਉਹ ਬਿਆਨ ਤਾਂ ਇੱਦਾਂ ਦੇ ਰਿਹਾ ਪਿਛਲੇ ਇੱਕ ਮਹੀਨੇ ਤੋਂ ਵੀ ਮੈਂ ਮੈਂ ਹੀ ਰਾਸ਼ਟਰਪਤੀ ਹਾਂ। ਉੱਧਰ ਨੂੰ ਕੀ ਧਿਆਨ ਹੈ ਜਾਂ ਹੁਣ ਵਾਲੀ ਸਰਕਾਰ ਨੂੰ ਕੀ ਕਹਿੰਦਾ ਉਹ, ਉਹਦੇ ਤੇ ਬਿਆਨ ਨਹੀਂ ਉਹਦੇ ਸੁਣੇ ਕਦੇ। ਅਗਲੀ ਨਾਲ ਗੱਲ ਵੀ ਉੱਥੋਂ ਦੇ ਇੱਕ ਇਨਸਾਫ ਦਾ ਵੀ ਤਕਾਜ਼ਾ ਦੇਖ ਲਓ ਕੀ ਹੈ ਉੱਥੋਂ ਦੀ। ਉਹਦੇ ਉੱਤੇ ਇਲਜ਼ਾਮ ਲੱਗਿਆ ਵੀ ਉਹਨੇ ਇੱਕ ਜਿਹੜੀ ਕੁੜੀ ਹੈਗੀ ਹੈ, ਜਿਹੜੀ ਆਪਣੇ ਪੋਰਨ ਪੋਰਨੋਗ੍ਰਾਫਿਕ ਗੀਤ ਗਾਉਂਦੀ ਹੈ, ਉਸ ਨੂੰ ਉਹ ਕੋਈ ਉਹਦੇ ਟਰੰਪ ਦੇ ਨਾਲ ਉਹਦਾ ਕੋਈ ਸੀਗਾ ਚੱਕਰ ਤੇ ਉਸ ਨੇ ਉਹਨੂੰ ਮੂੰਹ ਬੰਦ ਰੱਖਣ ਲਈ ਪੈਸੇ ਦਿੱਤੇ, ਰਿਸ਼ਵਤ ਦਿੱਤੀ। ਉਹ ਕੇਸ ਉਹਦੇ ਤੇ ਚੱਲਦਾ ਸੀਗਾ, ਉਹਨੂੰ ਸਜ਼ਾ ਹੋ ਸਕਦੀ ਸੀ। ਉਹਨੇ ਜੱਜਾਂ ਦੀਆਂ ਮਿੰਨਤਾਂ ਮੁੰਨਤਾਂ ਕਰਕੇ ਹੁਣ ਇੱਥੇ ਲੈ ਆਂਦਾ ਵੀ ਉਹਨੂੰ ਦੋਸ਼ੀ ਤਾਂ ਪਾਇਆ ਗਿਆ, ਪਰ ਉਹਨੂੰ ਨਾ ਤਾਂ ਕੋਈ ਜੇਲ੍ਹ ਸੁਣਾਈ ਹੈ ਤੇ ਨਾ ਉਹਨੂੰ ਕੋਈ ਜੁਰਮਾਨਾ ਸੁਣਾਇਆ। ਇਹ ਅਮਰੀਕਾ ਦਾ ਸਭ ਤੋਂ ਪਹਿਲਾ ਇੱਕੋ ਇੱਕ ਪ੍ਰਧਾਨ ਮੰਤਰੀ ਰਾਸ਼ਟਰਪਤੀ ਹੈ ਹੁਣ ਤੱਕ ਜਿਸ ਨੂੰ ਇਸ ਕਿਸਮ ਦੀ ਸਜ਼ਾ ਸੁਣਾਈ ਗਈ ਹੈ, ਦੋਸ਼ੀ ਪਾਇਆ ਗਿਆ ਇਹ ਅਜਿਹਾ ਇੱਕ। ਤੇ ਲਾਸਟ ਗੱਲ ਦੋਸਤੋ, ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਔਰਤਾਂ ਦੀ ਵੱਡੀ ਪੱਧਰ ਤੇ ਤਸਕਰੀ ਹੋ ਰਹੀ ਹੈ, ਉਸ ਦੇ ਵਿੱਚ ਉਹ ਕੁੜੀਆਂ ਦੇ ਵਿਆਹ ਕਰਾਉਣ ਦੇ ਨਾਂ ਦੇ ਉੱਤੇ ਉਹਨਾਂ ਜਿਹੜੇ ਉੜੀਸਾ, ਮਹਾਰਾਸ਼ਟਰ ਤੋਂ ਜਿਹੜੇ ਲੋਕ ਆਉਂਦੇ ਹੈ, ਜਿਹੜੇ ਉੱਥੋਂ ਦੇ ਖਾਸ ਤੌਰ ਤੇ ਬੀਨਾ, ਕਟਣੀ, ਝਾਂਸੀ ਦੇ ਜਿਹੜੇ ਰੇਲਵੇ ਸਟੇਸ਼ਨ ਨੇ, ਉਹ ਇਸ ਗੱਲ ਦਾ ਅੱਡਾ ਬਣੇ ਹੋਏ ਆ, ਜਿੱਥੇ ਪੰਦਰਾਂ ਵੀਹ ਸਾਲ ਤੋਂ ਲੈ ਕੇ ਕੁੜੀਆਂ ਤੋਂ ਲੈ ਕੇ ਸੱਠ ਸਾਲ ਤੱਕ ਦੀਆਂ ਬੁੱਢੀਆਂ ਤੱਕ ਦਾ ਦਾ ਸੌਦਾ ਹੁੰਦਾ ਹੈ ਤੇ ਨੱਬੇ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਸੌਦਾ ਹੁੰਦਾ ਹੈ। ਅੱਜ ਦਾ ਜਿਹੜਾ ਅਖਬਾਰ ਹੈ ਆਪਣਾ ਦੈਨਿਕ ਭਾਸਕਰ, ਉਸ ਨੇ ਇੱਕ ਖੋਜਬੀਨ ਦੇ ਆਧਾਰ ਤੇ ਇਹ ਰਿਪੋਰਟ ਦਿੱਤੀ ਹੈ ਤੇ ਉਹਨਾਂ ਦੀਆਂ ਫੋਟੋਆਂ ਵੀ ਲਾਈਆਂ ਨੇ ਜਿਹੜੇ ਉਹ ਦਲਾਲ ਨੇ ਤੇ ਦੂਜੇ ਹੈ। ਇੱਕ ਦਲਾਲ ਦਾ ਕਹਿਣਾ ਵੀ ਹੁਣ ਤੱਕ ਅਸੀਂ ਚਾਲੀ ਲੜਕੀਆਂ ਮੇਰੇ ਕੋਲ ਹੁਣ ਇਸ ਟਾਈਮ ਹੈਗੀਆਂ ਨੇ ਤੇ ਸੱਤ ਹਜ਼ਾਰ ਲੜਕੀਆਂ ਤੇ ਔਰਤਾਂ ਦੇ ਅਸੀਂ ਹੁਣ ਤੱਕ ਵਿਆਹ ਕਰਾ ਚੁੱਕੇ ਹਾਂ। ਉਹ ਵਿਆਹ ਹੀ ਕਹਿੰਦੇ ਆ ਇਸ ਨੂੰ, ਉਹ ਵੇਚਦੇ ਆ ਉਸ ਨੂੰ, ਸੌਦੇ ਕਰਦੇ ਆ, ਤਸਕਰੀ ਕਰਦੇ ਆ। ਤੇ ਇਹ ਦੇਖਦੇ ਆ ਵੀ ਮੱਧ ਪ੍ਰਦੇਸ਼ ਦੀ ਸਰਕਾਰ ਬਹੁਤ ਦੇਰ ਤੋਂ ਬੀਜੇਪੀ ਕੋਲ ਹੈ, ਡਬਲ ਇੰਜਣ ਦੀ ਸਰਕਾਰ ਹੈ। ਇਹ ਡਬਲ ਇੰਜਣ ਕਦੋਂ ਇਸ ਰੇਲਵੇ ਸਟੇਸ਼ਨ ਤੇ ਅਜਿਹੇ ਜਿਹੜੇ ਬਣੇ ਹੋਏ ਆ ਅੱਡੇ, ਉਹਨਾਂ ਨੂੰ ਕਦੋਂ ਹਟਾਉਂਦਾ, ਇਹ ਦੇਖਣੀ ਹੋਊਗੀ ਗੱਲ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।